ਜਿਹੜਾ ਪੁਲ ਤੇ ਨਿਗਾਹ ਮਾਰੋ, ਇਹ ਕਰੋੜਾਂ ਰੁਪਏ ਲਾਇਆ ਸਰਕਾਰ ਨੇ, ਇਹ ਕਾਹਦੇ ਵਾਸਤੇ ਲਾਇਆ? ਇਹ ਕੱਲ੍ਹ ਨੂੰ ਕੋਈ ਹਾਦਸਾ ਹੋ ਜਾਏ ਤੇ ਕੌਣ ਜ਼ਿੰਮੇਵਾਰ ਹੈ? ਅੱਜ ਤੋਂ ਹਫ਼ਤੇ ਦਿਨ, 10 ਦਿਨ ਪਹਿਲੇ ਭਾਰਤ ਨਗਰ ਤੇ ਕਚਹਿਰੀ ਦੇ ਵਿਚਕਾਰ ਪਲੇਟ ਡਿੱਗੀ ਹੈ। ਸ਼ੁਕਰ ਕਰੋ ਉਹ ਦਿਨ ਐਤਵਾਰ ਦਾ ਸੀ।
ਕੋਈ ਥੱਲੇ ਖੜਾ ਨਹੀਂ।
ਠੀਕ ਹੈ, ਕੋਈ ਵਾਹਨ ਨਹੀਂ ਖੜਾ ਸੀ, ਕੋਈ ਬੱਚਾ ਨਹੀਂ ਖੜਾ ਸੀ। ਹਾਂਜੀ, ਕੋਈ ਕੁਛ ਨਹੀਂ ਖੜਾ ਸੀ। ਕੱਲ੍ਹ ਨੂੰ ਕੋਈ ਨੁਕਸਾਨ ਹੋ ਜਾਏ।
ਬੜੀ ਨਿਗਾਹ ਖੜੀ ਹੈ, ਕੀ ਹੋਇਆ, ਕੀ ਹੋਇਆ ਇਹ, ਕਿਵੇਂ ਪਲੇਟ ਆਈ ਹੋਈ ਹੈ?
ਇਹ ਦੇਖੋ ਸਰ ਜੀ, ਕਰੋੜਾਂ ਰੁਪਏ ਲਾਇਆ ਹੈ, ਜਿਹੜੇ ਇੰਜੀਨੀਅਰ ਬੈਠੇ ਹੈ, ਪੜ੍ਹੇ ਲਿਖੇ ਬੈਠੇ ਹੈ, ਠੀਕ ਹੈ, ਉਹਨਾਂ ਦਾ ਹਾਲ ਦੇਖੋ ਤੇ ਮਹਿਕਮੇ ਦਾ ਹਾਲ ਦੇਖੋ ਜਿਹੜੇ ਬਣਾ ਰਹੇ ਹੈ।
ਪਲੇਟ ਲੱਗੀ, ਕੀ ਲੱਗਿਆ ਹੋਇਆ?
ਇਹ ਦੇਖੋ ਜੀ, ਲੋਹੇ ਦੀ ਰਾਡ ਪਈ ਹੈ, ਥੱਲੇ ਫਰਸ਼ ਗਿਰਨ ਵਾਲਾ ਹੈ।
ਬੱਲੇ ਬੱਲੇ ਬੱਲੇ। ਤੇ ਇਹ ਤਾਂ ਜੇ ਡਿੱਗਿਆ ਬਾਈ ਜੀ, ਇਹ ਤਾਂ ਨੁਕਸਾਨ ਕਰੂ ਬਹੁਤ ਜ਼ਿਆਦਾ।
ਵਾਧੂ ਨੁਕਸਾਨ ਕਰੂਗਾ ਜੀ। ਜਿਹੜੀ ਬੱਸ ਉੱਪਰੋਂ ਜਾ ਰਹੀ ਹੈ, ਬਾਈ ਚਾਂਸ ਬੱਸ ਥੱਲੇ ਆ ਗਈ, ਉਹਦੇ ਸਵਾਰੀਆਂ ਵੀ ਮਰੂਗੀ।
ਥੱਲੇ ਗੱਡੀ ਜਾ ਰਿਹਾ।
ਠੀਕ ਹੈ। ਉਹ ਥੱਲੇ ਵਾਲੀ ਤਾਂ ਜਾਊਗੀ ਜਾਊਗੀ, ਜਿਹੜੀ ਉੱਪਰੋਂ ਗਿਰੂਗੀ ਉਹਦਾ ਕੀ ਹਾਲ ਹੋਊਗਾ ਜੀ? ਠੀਕ ਹੈ, ਫਿਰ ਇੱਥੇ ਦੇਖ ਲਓ ਜੀ, ਦੋ ਮੁਲਾਜ਼ਮ ਖੜੇ ਹੁੰਦੇ, ਉਹ ਚਲੋ ਉਹਨਾਂ ਦੀ ਨਿਗਾਹ ਤੋਂ ਪਲੇਟਾਂ ਵੱਲ ਜਾਣੀ ਨਹੀਂ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ। ਮੁਲਾਜ਼ਮਾਂ ਦੇ ਉੱਤੇ ਸਾਰੀ ਗੱਲ ਆਊਗੀ ਜੀ, ਵੀ ਤੁਸੀਂ ਖਿਆਲ ਨਹੀਂ ਕੀਤਾ। ਖਿਆਲ ਮੁਲਾਜ਼ਮ ਕੀ ਕਰੂਗੇ ਜਦੋਂ ਮਹਿਕਮੇ ਨੇ ਖਿਆਲ ਨਹੀਂ ਕੀਤਾ ਬਣਾਉਣ ਵਾਲੇ ਨੇ?
ਠੀਕ ਹੈ, ਬਿਲਕੁਲ ਠੀਕ ਹੈ। ਕਿ ਕੁਝ ਦਿਨ ਪਹਿਲਾਂ ਭਾਰਤ ਨਗਰ ਚੌਂਕ 'ਚ ਇੱਦਾਂ ਸਲੈਬ ਡਿੱਗਦੀ ਹੈ, ਪਰ ਗਨੀਮਤ ਇਹ ਰਹਿੰਦੀ ਹੈ ਕਿ ਉਹ ਸਲੈਬ ਸੜਕ ਤੋਂ ਥੋੜ੍ਹਾ ਜਿਹਾ ਕੱਚੇ ਪਾਸੇ ਨੂੰ ਡਿੱਗਦੀ ਹੈ। ਐਤਵਾਰ ਸੀ ਉਦਣ ਤੇ ਬਚਾਅ ਹੋ ਜਾਂਦਾ ਹੈ, ਸੱਟ ਫੇਟ ਕਿਸੇ ਦੇ ਨਹੀਂ ਲੱਗਦੀ। ਲੇਕਿਨ ਇੱਥੇ ਤੁਸੀਂ ਦੇਖੋ, ਫਿਰ ਦੁਬਾਰਾ ਪਤਾ ਨਹੀਂ ਪ੍ਰਸ਼ਾਸਨ ਜਾਂ ਪਤਾ ਨਹੀਂ ਜਿਹੜਾ NHAI ਹੈ ਜਾਂ ਜਿਹੜੇ ਠੇਕੇਦਾਰ ਨੇ, ਇਹਨਾਂ ਦੀ ਨਲਾਇਕੀ ਕਵਾਂ ਕਿ ਆ ਬਿਲਕੁਲ ਫਿਰੋਜ਼ਪੁਰ ਰੋਡ ਤੇ ਵੇਰਕਾ ਪਲਾਂਟ ਦੇ ਕੋਲ ਆ ਕੈਨਲ ਕ੍ਰਾਸਿੰਗ ਨੂੰ ਕ੍ਰਾਸ ਕਰਦੇ ਹੋ ਤਾਂ ਨਾਲ ਹੀ ਇੱਥੇ ਇੱਕ ਹੋਰ ਸਲੈਬ ਡਿੱਗਣ ਦੀ ਤਿਆਰੀ 'ਚ ਹੈ, ਇੰਤਜ਼ਾਰ ਕਰ ਰਹੀ ਹੈ ਉਸ ਮਾੜੇ ਸਮੇਂ ਦਾ। ਜਦੋਂ ਇਹ ਸਲੈਬ ਡਿੱਗਣੀ ਹੈ ਤਾਂ ਇਹ ਡਿੱਗਣ ਤੋਂ ਬਾਅਦ ਥੱਲੋਂ ਖੁਰ ਗਈ ਹੈ, ਪੱਤੀਆਂ ਲੱਗੀਆਂ ਹੋਈਆਂ ਨੇ। ਤੇ ਇੱਕ ਚੀਜ਼ ਦਾ ਧਿਆਨ ਰੱਖਿਓ, ਜਦੋਂ ਇਹ ਸਲੈਬ ਡਿੱਗਣੀ ਹੈ, ਇਹ ਕਿਸੇ ਨਾ ਕਿਸੇ ਨੂੰ ਨਾਲ ਲੈ ਕੇ ਜਾਊਗੀ, ਕਿਉਂਕਿ ਇਹ ਬਿਲਕੁਲ ਚੱਲਦੀ ਹੋਈ ਸੜਕ ਦੇ ਉੱਪਰ ਹੈ। ਆਹ ਦੇਖ ਸਕਦੇ ਹੋ ਕਿ ਸਾਈਕਲ, ਸਕੂਟਰ, ਮੋਟਰਸਾਈਕਲ, ਕਾਰਾਂ, ਟੂ ਵੀਲਰ, ਥ੍ਰੀ ਵੀਲਰ, ਫੋਰ ਵੀਲਰ ਸਾਰੇ ਹੀ ਬਿਲਕੁਲ ਇਸ ਸਲੈਬ ਦੇ ਥੱਲੋਂ, ਜਿੱਥੇ ਲੇਨ 1 ਤੇ ਲੇਨ 2 ਬਣਦੀ ਹੈ, ਉੱਥੋਂ ਗੱਡੀਆਂ ਨਿਕਲ ਰਹੀਆਂ ਨੇ। ਤੇ ਜੇਕਰ ਕਿਸੇ ਗੱਡੀ ਤੇ ਡਿੱਗੀ ਤਾਂ ਫਿਰ ਨੁਕਸਾਨ, ਤੇ ਜੇਕਰ ਕਿਸੇ ਸਕੂਟਰ, ਮੋਟਰਸਾਈਕਲ ਵਾਲੇ, ਟੂ ਵੀਲਰ ਵਾਲੇ ਦੇ ਉੱਪਰ ਡਿੱਗੀ ਤਾਂ ਇਹ ਕੁਆਂਟਲ ਤੋਂ ਜ਼ਿਆਦਾ ਵਜ਼ਨ ਵਾਲੀ ਜਿਹੜੀ ਸਲੈਬ ਹੈ, ਇਹ ਆਪਣੇ ਨਾਲ ਜਾਨ ਕਿਸੇ ਨਾ ਕਿਸੇ ਦੀ ਜ਼ਰੂਰ ਲੈ ਕੇ ਜਾਊਗੀ। ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ, ਕਿਸੇ ਧੀ ਦਾ ਬਾਪ ਸੰਸਾਰ ਨੂੰ ਅਲਵਿਦਾ ਆਖ ਸਕਦਾ ਹੈ। ਤੇ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ, NHAI ਜਾਂ ਜਿਹੜੇ ਠੇਕੇਦਾਰ ਹੁੰਦੇ ਨੇ, ਕਿਹਦੀ ਕਿਹਦੀ ਨਲਾਇਕੀ ਗਿਣਾਈਏ ਕਿ ਇੱਥੇ ਰੋਡ ਤੇ ਉੱਪਰ ਸਲੈਬ ਮੰਡਰਾ ਰਹੀ ਹੈ, ਮੌਤ ਮੰਡਰਾ ਰਹੀ ਹੈ। ਜੇਕਰ ਕੋਈ ਹੋਰ ਗੱਡੀ ਉੱਥੋਂ ਲੰਘਦੀ ਵੜਦੀ ਟੱਚ ਕਰਦੀ ਹੈ ਤਾਂ ਇਹ ਵੀ ਡਿੱਗੂ, ਥੱਲੇ ਵਾਲਾ ਵੀ ਮਰੂ ਤੇ ਗੱਡੀ ਵੀ ਥੱਲੇ ਡਿੱਗੂਗੀ। ਕਿੰਨਾ ਜ਼ਿਆਦਾ ਰਿਸਕ ਹੈ, ਕਿੰਨਾ ਜ਼ਿਆਦਾ ਜਾਨ ਨੂੰ ਲੈ ਕੇ ਇੱਕ ਜੋਖਿਮ ਬਣ ਜਾਊਗਾ, ਪਰ ਸ਼ਾਇਦ ਪ੍ਰਸ਼ਾਸਨ ਹਲੇ ਵੀ ਸਬਕ ਨਹੀਂ ਸਿੱਖ ਰਿਹਾ। ਹਫਤਾ ਪਹਿਲਾਂ ਇੱਥੋਂ ਦੀ ਮਹਿਜ 2 ਕਿਲੋਮੀਟਰ ਤੇ ਇਹੋ ਜਿਹਾ ਹਾਦਸਾ ਹੋ ਕੇ ਹਟਦਾ ਹੈ, ਪਰ ਜਾਨ ਨਹੀਂ ਜਾਂਦੀ। ਮੌਕੇ ਤੇ ਐਮਐਲਏ, ਵਿਧਾਇਕ ਤੇ ਹੋਰ ਅਫਸਰ ਕਹਿੰਦੇ ਨੇ, ਠੇਕੇਦਾਰ ਕਹਿ ਦਿੰਦੇ ਨੇ ਕਿ ਸ਼ੁਕਰ ਮਨਾਓ ਜੀ, ਕਿਸੇ ਦੀ ਜਾਨ ਨਹੀਂ ਗਈ, ਕਿਉਂਕਿ ਸ਼ਾਇਦ ਉਹ ਰੋਡ ਤੋਂ ਥੋੜਾ ਜਿਹਾ ਕੱਚੇ ਪਾਸੇ ਡਿੱਗੀ ਸੀਗੀ, ਪਾਰਕਿੰਗ ਵਾਲਾ ਪਾਸਾ। ਲੇਕਿਨ ਜਦੋਂ ਇਹ ਡਿੱਗਣੀ ਹੈ ਤਾਂ ਇਹਨੇ ਚੱਲਦੀ ਰੋਡ ਤੇ ਡਿੱਗਣਾ ਹੈ ਤੇ ਕਿਸੇ ਨਾ ਕਿਸੇ ਨੂੰ ਨਾਲ ਲੈ ਕੇ ਜਾਣਾ ਹੈ, ਕਿਸੇ ਨਾ ਕਿਸੇ ਨੂੰ ਬੇਵਕਤੀ ਮੌਤ ਮਾਰ ਕੇ ਜਾਣਾ ਹੈ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ ਨਸਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।